ਕੁਲਵਿੰਦਰ ਕੌਰ ਦੇ ਹੱਕ ਵਿੱਚ ਡਟੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਇੱਕ ਮੀਟਿੰਗ ਬਲਾਕ ਨਡਾਲਾ ਦੇ ਪਿੰਡ ਇਬਰਾਹਿਮਵਾਲ ਵਿਖੇ ਹੋਈ, ਜਿੱਥੇ ਕੰਗਣਾ ਦਾ ਮੁੱਦਾ ਗਰਮਾਇਆ ਰਿਹਾ। ਪੰਜਾਬ ਦੀ ਧੀ ਕੁਲਵਿੰਦਰ ਕੌਰ ਦੇ ਹੱਕ ਵਿੱਚ ਬੋਲਦਿਆਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਸਬੀਰ ਸਿੰਘ ਲਿੱਟਾਂ ਨੇ ਆਖਿਆ ਕਿ ਕੁਲਵਿੰਦਰ ਕੌਰ ਲਈ ਜੋ ਭੱਦੀ ਸ਼ਬਦਾਵਲੀ, ਜਿਹੜੀ ਭਾਸ਼ਾ ਵਰਤੀ ਗਈ ਹੈ ਕੰਗਣਾ ਰਣੌਤ ਵੱਲੋਂ, ਉਹ ਅਤੀ ਨਿੰਦਣਯੋਗ ਹੈ। ਉਹਨਾਂ ਆਖਿਆ ਕਿ ਇਸ ਤੋਂ ਪਹਿਲਾਂ ਕੰਗਣਾ ਰਣੌਤ ਤੇ ਉਸਦੇ ਪੀਏ ਵੱਲੋਂ ਵੀ ਸਾਡੀ ਉਸ ਪੰਜਾਬ ਦੀ ਧੀ ਤੇ ਜਿਹੜਾ ਥੱਪੜ ਮਾਰਿਆ ਗਿਆ। ਸਰਕਾਰ ਉਹਨਾਂ ਦੋਹਾਂ ਖਿਲਾਫ ਵੀ ਪਰਚਾ ਦਰਜ ਕਰੇ ਤਾਂ ਜੋ ਕੁਲਵਿੰਦਰ ਕੌਰ ਤੇ ਪਰਚਾ ਜਿਹੜਾ ਉਹ ਕੀਤਾ ਗਿਆ, ਉਸ ਨੂੰ ਵੀ ਜਿਹੜਾ ਤੁਰੰਤ ਰੱਦ ਕੀਤਾ ਜਾਣਾ ਚਾਹੀਦਾ, ਉਸ ਨੂੰ ਨੌਕਰੀ ਤੇ ਬਹਾਲ ਕੀਤਾ ਜਾਵੇ। ਉਹਨਾਂ ਦੱਸਿਆ ਕਿ ਇਸ ਸੰਬੰਧੀ ਉਹ 11 ਜੂਨ ਨੂੰ ਕੇਂਦਰ ਸਰਕਾਰ ਦੇ ਨਾਮ ਡੀਸੀ ਕਪੂਰਥਲਾ ਨੂੰ ਇੱਕ ਮੰਗ ਪੱਤਰ ਵੀ ਸੌਂਪਣ ਜਾ ਰਹੇ ਹਨ। ਇਸ ਮੌਕੇ ਗੱਲਬਾਤ ਕਰਦਿਆਂ ਕਿਸਾਨ ਆਗੂਆਂ ਨੇ ਆਖਿਆ ਕਿ
ਵੀਰ ਸਿੰਘ ਲਿੱਟਾਂ, ਡਿਸਟ੍ਰਿਕਟ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਕਪੂਰਥਲਾ, ਬਲਾਕ ਕਰਤਾਰਪੁਰ। ਅੱਜ ਅਸੀਂ ਬਲਾਕ ਨਡਾਲਾ, ਜ਼ਿਲ੍ਹਾ ਕਪੂਰਥਲੇ ਦੇ ਜਿਹੜਾ 9 ਜੂਨ 2024 ਐਤਵਾਰ ਨੂੰ ਮੀਟਿੰਗ ਕੀਤੀ ਆ, ਜਿਹੜੀ ਸਾਡੀ ਪੰਜਾਬ ਦੀ ਜਿਹੜੀ ਧੀ ਸ਼ੇਰਨੀ ਆ ਕੁਲਵਿੰਦਰ ਕੌਰ, ਜਿਹੜਾ ਉੱਥੇ ਚੰਡੀਗੜ੍ਹ ਜਿਹੜਾ ਏਅਰਪੋਰਟ ਦੇ ਜਿਹੜਾ ਉਹਨੇ ਕੰਗਣਾ ਰਣੌਤ ਨੇ ਉਹਨਾਂ ਬੜੀ ਜਿਹੜਾ ਭੱਦੀ ਸ਼ਬਦਾਂ ਵਾਲੀ ਬੋਲੀ ਆ ਔਰ ਉਹਦੇ ਪੀਏ ਨੇ ਜਿਹੜਾ ਸਾਡੀ ਧੀ ਨੂੰ ਥੱਪੜ ਮਾਰਿਆ। ਸਾਡੀ ਪੁਰਜ਼ੋਰ ਮੰਗ ਆ, ਕੰਗਣਾ ਰਣੌਤ ਔਰ ਪੀਏ ਦੇ ਖਿਲਾਫ ਪਰਚਾ ਦਰਜ ਕੀਤਾ ਜਾਏ ਔਰ ਸਾਡੀ ਪੰਜਾਬ ਦੀ ਧੀ ਕੁਲਵਿੰਦਰ ਕੌਰ ਦਾ ਜਿਹੜਾ ਪਰਚਾ ਰੱਦ ਕੀਤਾ ਜਾਵੇ। ਅਸੀਂ ਸਾਰੀ ਜਿੰਨੀ ਜਥੇਬੰਦੀ ਆ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਸਰਦਾਰ ਹਰਮੀਤ ਸਿੰਘ ਸੰਯੁਕਤ ਮੋਰਚੇ ਦੇ ਹੇਠ ਜਿਹੜਾ ਜਿੰਨੀਆਂ ਮੀਟਿੰਗਾਂ ਕਰ ਰਹੇ ਆ ਔਰ ਲੜ ਰਹੇ ਆ। ਹੁਣ ਅਸੀਂ ਪਰਸੋਂ 11 ਤਰੀਕ ਨੂੰ ਜਿਹੜਾ ਕਪੂਰਥਲੇ ਤੋਂ ਸਾਰੇ ਇਕੱਤਰ ਹੋ ਕੇ ਫਿਰ ਉਹਨਾਂ ਦੇ ਪਿੰਡ ਮਹੀਵਾਲ, ਜਿਹੜਾ ਸੁਲਤਾਨਪੁਰ ਲੋਧੀ ਬਲਾਕ 'ਚ ਪੈਂਦਾ, ਉੱਥੇ ਕੁਲਵਿੰਦਰ ਕੌਰ ਦੀ ਜਿਹੜੀ ਮਾਤਾ ਨੂੰ ਜਿਹੜਾ ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿਹੜਾ ਸਨਮਾਨਿਤ ਕਰਨ ਜਾ ਰਹੀ ਆ ਔਰ ਉਹਨਾਂ ਨੂੰ ਨਾਲ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਸਾਰਾ ਜਿਹੜਾ ਪੰਜਾਬ ਨਹੀਂ, ਸਾਰਾ ਭਾਰਤ ਨਹੀਂ, ਸਾਰਾ ਵਰਲਡ ਜਿਹੜਾ ਸਾਡੀ ਧੀ ਕੁਲਵਿੰਦਰ ਕੌਰ ਦੇ ਨਾਲ ਖਲੋਤਾ, ਕੋਈ ਘਬਰਾਉਣ ਦੀ ਲੋੜ ਨਹੀਂ। ਇਹ ਸੋ ਸਾਡੀ ਜਿਹੜੀ ਆ ਪੁਰਜ਼ੋਰ ਮੰਗ ਆ।
ਪ੍ਰਧਾਨ ਮੰਤਰੀ ਅੱਜ ਫੇਰ ਜਿਹੜੇ ਆ ਸਹੁੰ ਚੱਕਣ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਤੀਜੀ ਵਾਰੀ ਸਹੁੰ ਚੱਕਣ ਜਾ ਰਹੇ ਨੇ ਮੋਦੀ ਸਾਹਿਬ।
ਜਿਹੜਾ ਪ੍ਰਧਾਨ ਮੰਤਰੀ ਮੋਦੀ ਜੀ ਤੀਜੀ ਵਾਰ ਸਹੁੰ ਚੱਕਣ ਜਾ ਰਹੇ ਆ, ਉਹਨਾਂ ਦਾ ਜਿਹੜਾ ਐਮਪੀ ਕੋਟਾ ਸੀ 300 ਤੋਂ ਥੱਲੇ ਰਹਿ ਗਿਆ। ਉਹਨਾਂ ਦੀ ਆਪਣੀ ਜਿਹੜੀ ਇਲੈਕਸ਼ਨ ਬੀਜੇਪੀ ਦਾ ਜਿਹੜੀ ਹੋਈ ਆ, ਉਹਦੇ ਵਿੱਚ ਉਹਨਾਂ ਨੂੰ ਬਹੁਤ ਵੱਡੀ ਮਾਰ ਪਈ ਆ, ਜੋ ਕਿਸਾਨਾਂ ਨੇ ਬੀਜੇਪੀ ਦੇ ਖਿਲਾਫ ਜਿਹੜੀਆਂ ਵੋਟਾਂ ਨਹੀਂ ਪੈਣ ਦਿੱਤੀਆਂ। ਔਰ ਅਸੀਂ ਸਾਰੇ ਭਾਰਤ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚੋਂ ਇੱਕ ਵੀ ਸੀਟ ਜਿਹੜੀ ਆ ਉਹ ਬੀਜੇਪੀ ਨੂੰ ਨਹੀਂ ਮਿਲੀ। ਇਹ ਸਾਰੀ ਕਿਸਾਨਾਂ ਦਾ ਜਿਹੜਾ ਦੇਣ ਆ। ਜੇ ਇੱਦਾਂ ਹੀ ਬੀਜੇਪੀ ਕਿਸਾਨਾਂ ਨਾਲ ਟਕਰਾਉਂਦੀ ਰਹੇਗੀ ਤੇ ਇੱਥੋਂ ਭਾਰਤ ਦੇ ਵਿੱਚੋਂ ਉਹਨਾਂ ਦਾ ਰਾਜ ਜਲਦੀ ਖਤਮ ਹੋਏਗਾ।
ਖਡੂਰ ਸਾਹਿਬ ਦੇ ਹਲਕੇ ਨੇ ਜਿਹੜੇ ਪੰਥਕ ਸੀਟ ਨੂੰ ਜਿਹੜਾ ਕਾਮਯਾਬ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਖਡੂਰ ਸਾਹਿਬ ਤੋਂ ਜਿਹੜੇ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ, ਫਰੀਦਕੋਟ ਤੋਂ ਸਰਬਜੀਤ ਸਿੰਘ ਜਿਹੜਾ ਸਰਦਾਰ ਬੇਅੰਤ ਸਿੰਘ ਦੇ ਪੋਤਰੇ ਆ, ਉਹਨਾਂ ਨੂੰ ਮੈਂ ਵਧਾਈ ਦਿੰਦਾ ਔਰ ਫਰੀਦਕੋਟ ਦੇ ਵਾਸੀਆਂ ਨੂੰ, ਜਿਹੜਾ ਖਡੂਰ ਸਾਹਿਬ ਦੇ ਜਿੰਨੇ ਵੋਟਰਾਂ ਨੂੰ ਵਧਾਈ ਦਿੰਦਾ, ਜਿਨ੍ਹਾਂ ਜਿੱਤ ਕੇ ਉਹਨਾਂ ਨੂੰ ਦੋਨਾਂ ਯੋਧਿਆਂ ਨੂੰ ਜਿਹੜਾ ਉੱਥੇ ਪਾਰਲੀਮੈਂਟ 'ਚ ਭੇਜਿਆ ਆ। ਅੱਗੋਂ ਵੀ ਇੱਦਾਂ ਵੀ ਜਿਹੜਾ ਆ ਕੋਈ ਚੰਗੇ ਕੰਮ ਕਰੇਗਾ ਤੇ ਉਹ ਇੱਦਾਂ ਹੀ ਪਾਰਲੀਮੈਂਟ ਦੇ ਵਿੱਚ ਜਾਂ ਵਿਧਾਨ ਸਭਾ 'ਚ ਜਾਂ ਰਾਜ ਸਭਾ 'ਚ ਇੱਦਾਂ ਹੀ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੁਲਵਿੰਦਰ ਕੌਰ ਭੈਣ ਜੀ ਸਾਡੀ ਨੇ ਜੋ ਕੀਤਾ ਹੈ, ਤੁਹਾਡੇ ਸਾਹਮਣੇ ਹੀ ਹੈ। ਕਿਉਂ ਉਹਨੇ ਉਹ ਜਜ਼ਬਾ ਪਿਆਰ ਵਾ, ਉਹਦੀ ਨੌਕਰੀ ਦਾ ਸਵਾਲ ਸੀ। ਜਦੋਂ ਇਹ ਕੰਗਣਾ ਗਈ, ਉਹਨੇ ਤਲਾਸ਼ੀ ਤੇ ਕਰਨੀ ਸੀ ਆ। ਇਹ ਕਹਿੰਦੇ ਵੀ ਥੱਪੜ ਉਹਨੇ ਮਾਰਿਆ, ਥੱਪੜ ਉਹਦਾ ਬਾਡੀਗਾਰਡ ਇਹਨਾਂ ਨੂੰ ਮਾਰਿਆ ਉਲਟ ਵੇ। ਤੁਸੀਂ ਦੇਖਿਆ ਉਹਦਾ, ਅੱਜ ਅਸੀਂ ਵੇਖਿਆ ਵੀਡੀਓ ਦੇ ਵਿੱਚ। ਪਰ ਉਹ ਬਹੁਤ ਗਲਤੀ ਉਹਦੀ, ਉਹਦੇ ਤੇ ਪਰਚਾ ਹੋਣਾ ਚਾਹੀਦਾ। ਜੋ ਜਥੇਬੰਦੀਆਂ ਪਰਚਾ ਕਰਾਉਣ ਦੀਆਂ ਉਹਨਾਂ ਦੇ ਨਾਲ ਨੇ। ਦੂਜਾ, ਉਹ ਭੈਣ ਨੇ ਜਿਹੜੀ ਨੇ ਸਾਡੀ ਨੇ ਪੂਰੇ ਆਪਣੇ ਜਜ਼ਬੇ ਨਾਲ ਕਿਉਂ ਗੁੱਸਾ ਖਾਧਾ? ਜਦੋਂ ਆਪਣੀਆਂ ਭੈਣਾਂ ਮਾਵਾਂ ਸਾਡੀਆਂ ਧਰਨੇ 'ਚ ਬੈਠੀਆਂ ਸੀ, ਇਹਨੇ ਕਹਿੰਦੀ ਦਿਹਾੜੀਦਾਰ ਇਹ ਜਨਾਨੀਆਂ ਬੈਠੀਆਂ ਨੇ, ਉਹਦੇ ਮਨ 'ਚ ਉਦੋਂ ਵੀ ਜਜ਼ਬਾ ਉਬਾਲਾ ਬਹੁਤ ਸੀ ਉਹ ਸਾਡੀ ਭੈਣ ਦੇ, ਪਰ ਪ੍ਰਮਾਤਮਾ ਕਰਾਂਦਾ ਉਹਨੂੰ, ਉਹਨੇ ਆਪਣੀ ਨੌਕਰੀ ਨੂੰ ਇੱਕ ਪਿੱਛੇ ਕਰਕੇ ਉਸ ਭੈਣ ਨੇ ਆਪਣਾ ਜਜ਼ਬਾ ਦਿਖਾ ਦਿੱਤਾ, ਜੋ ਅੱਜ ਭਾਰਤ ਸਾਰਾ ਦੁਨੀਆ ਵਰਲਡ ਬਾਹਰ ਖੜ੍ਹੇ ਲੋਕ ਨੇ ਨਾਲ ਉਹਨੂੰ ਇਨਾਮ ਦੇ ਰਹੇ ਨੇ। ਉਹਨੇ ਕੋਈ ਨੌਕਰੀ ਵੱਲ ਨਹੀਂ ਦੇਖਿਆ। ਅਸੀਂ ਵੀ ਸਾਡੀ ਜਥੇਬੰਦੀ ਜਿਹੜੀ ਕਿਸਾਨ ਯੂਨੀਅਨ ਦੀ ਹੈ ਨਾਲ ਆ। ਜੋ ਅੱਜ ਅਸੀਂ ਪਿੰਡ ਇਬਰਾਹੀਮਵਾਲ 'ਚ ਮੀਟਿੰਗ ਕੀਤੀ ਸਾਰਿਆਂ ਨੇ ਰਲ ਕੇ, ਉਹਦੇ ਸੰਬੰਧ 'ਚ ਕੀਤੀ ਹੈ। ਜੋ ਵੀ ਉਹਦੇ ਨਾਲ ਕੋਈ ਦੁੱਖ ਤਕਲੀਫ ਹੋਈ, ਅਸੀਂ ਉਸ ਪਰਿਵਾਰ ਦੇ ਨਾਲ ਖੜ੍ਹੇ ਹਾਂ। ਬਾਕੀ ਜੋ ਮੈਂ ਜ਼ਰੂਰੀ ਬੇਨਤੀ ਕਰਦਾ, ਜੋ ਅੰਮ੍ਰਿਤਪਾਲ ਭਾਈ ਸਾਡੇ ਸੀਟ ਉਹਨਾਂ ਜਿੱਤੀ, ਅਸੀਂ ਕਿਸਾਨੀ ਦਾ ਆਪਣਾ ਨਾਲ ਪੂਰਾ ਅੰਦੋਲਨ ਦੇ ਨਾਲ ਕਪੂਰਥਲੇ ਜ਼ਿਲ੍ਹੇ 'ਚ ਵੀ ਗਏ ਸੀ, ਹੁਣ ਵੀ ਅਸੀਂ ਉਹਦੇ ਨਾਲ ਖੜ੍ਹੇ ਹਾਂ। ਪਰ ਮੈਂ ਬੇਨਤੀ ਕਰਾਂਗਾ ਆਪਣੀ ਪੰਜਾਬ ਸਰਕਾਰ ਨੂੰ, ਜਲਦ ਤੋਂ ਜਲਦ ਉਹਨੂੰ ਰਿਹਾਈ ਕੀਤਾ ਜਾਵੇ। ਜੇਕਰ ਨਾ ਰਿਹਾਈ ਕੀਤਾ, ਜੋ ਸਾਡੀਆਂ ਜਥੇਬੰਦੀਆਂ ਅਗਾਂਹ ਕਾਨੂੰਨੀ ਕਾਰਵਾਈ ਕਰਨਗੀਆਂ, ਫਿਰ ਉਹਨਾਂ ਨਾਲ ਅਸੀਂ ਵੇਖਾਂਗੇ ਕੀ ਕਰਨਾ ਹੈ। ਪਰ ਜੇਕਰ ਇਹ ਸੋਚੇ ਇਹ ਸਰਕਾਰ ਪੰਜਾਬ ਦੀ, ਜਲਦ ਤੋਂ ਜਲਦ ਉਹਨੂੰ ਰਿਹਾਈ ਕੀਤਾ ਜਾਵੇ, ਸਾਡੀ ਬੇਨਤੀ ਹੈ ਇਹੋ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਜ਼ਿਲ੍ਹਾ ਪ੍ਰਧਾਨ ਜਸਵੀਰ ਸਿੰਘ ਲਿਟਾਂ ਦੀ ਰਹਿਨੁਮਾਈ ਹੇਠ ਜਿਹੜੀ ਹੈ ਸਾਡੇ ਪਿੰਡ ਇਬਰਾਹੀਮਵਾਲ ਦੇ ਵਿੱਚ ਜੋ ਇਹ ਸਮੁੱਚੀ ਮੀਟਿੰਗ ਹੋਈ ਹੈ, ਇਸ ਵਿੱਚ ਜਿਹੜੀ ਸਾਡੀ ਭੈਣ ਨੇ ਕੁਲਵਿੰਦਰ ਕੌਰ ਨੇ ਜੋ ਕੰਗਨਾ ਰਣੌਤ ਨਾਲ ਜੋ ਹੋਇਆ ਹੈ, ਉਹ ਬਿਲਕੁਲ ਸਹੀ ਹੋਇਆ ਹੈ, ਕਿਉਂਕਿ ਕੁਲਵਿੰਦਰ ਕੌਰ ਨੇ ਥੱਪੜ ਨਹੀਂ ਮਾਰਿਆ, ਉਹਦੇ ਲਾਗੇ ਇੱਕ ਬੰਦਾ ਹੋਰ ਉਹਦੇ ਵਿੱਚ ਵੀਡੀਓ ਵਿੱਚ ਆ ਰਿਹਾ ਹੈ, ਉਹਨੇ ਕੀਤਾ ਜੋ ਕਾਰਵਾਈ ਕੀਤੀ ਹੈ। ਕੁਲਵਿੰਦਰ ਕੌਰ ਨੇ ਉਹਨਾਂ ਨੂੰ ਆਪਣਾ ਪਰਸ ਰੱਖਣ ਵਾਸਤੇ ਕਿਹਾ, ਉਹਨਾਂ ਨੇ ਉਹਨੂੰ ਕਿਹਾ ਕਿ ਤੂੰ ਕੌਰ ਅੱਤਵਾਦੀ ਕੌਰ ਹੈ। ਇਸ ਕਰਕੇ ਕੁਝ ਗੁੱਸਾ ਪਹਿਲਾਂ ਵੀ ਸੀਗਾ, ਕਿਉਂਕਿ ਜਿਹੜੀਆਂ ਸਰਕਾਰਾਂ ਨੇ ਭਾਰਤੀ ਜਨਤਾ ਪਾਰਟੀ, ਪੀਐਮ ਮੋਦੀ ਦੀ ਸਰਕਾਰ, ਜੇ ਪਹਿਲਾਂ ਉਹਨੇ ਸਾਡੇ ਬੀਬੀਆਂ ਨੂੰ 100-100 ਰੁਪਏ ਦੇ ਦਿਹਾੜੀ ਦੇ ਬੈਠਣ ਵਾਲੀਆਂ ਜਨਾਨੀਆਂ ਕਿਹਾ, ਜੇ ਮੌਜੂਦਾ ਸਰਕਾਰ ਉਸ ਟਾਈਮ ਕੰਗਣਾ ਰਣੌਤ ਤੇ ਕਾਬੂ ਪਾ ਲੈਂਦੀ ਜਾਂ ਉੱਤੇ ਕੋਈ ਕਾਰਵਾਈ ਕਰਦੀ ਤੇ ਆਹ ਥੱਪੜ ਦੀ ਨੌਬਤ ਨਾ ਆਉਂਦੀ। ਕੁਛ ਤੇ ਗੁੱਸਾ ਉਹਨੂੰ ਪਹਿਲਾਂ ਹੀ ਸੀਗਾ ਤੇ ਕੁਛ ਜਿਹੜਾ ਉਹਨੂੰ ਕੌਰ ਖਾਲਿਸਤਾਨੀ ਕਹਿਣ ਤੇ ਉਹਨੇ ਥੱਪੜ ਮਾਰਿਆ, ਉਹ ਬਿਲਕੁਲ ਰਾਈਟ ਏ, ਅਸੀਂ ਉਹਦੇ ਨਾਲ ਆ।
ਭਾਈ ਅੰਮ੍ਰਿਤਪਾਲ ਦੀ ਜਿੱਤ ਨੂੰ ਕਿੱਦਾਂ ਦੇਖਦੇ ਹੋ?
ਭਾਈ ਅੰਮ੍ਰਿਤਪਾਲ ਦੀ ਜੇਤੂ ਦੇ ਵਿੱਚ ਅਸੀਂ ਪਹਿਲੇ ਵੀ ਗਏ ਸੀ ਉੱਥੇ, ਤੇ ਜਿਹੜਾ ਇਹ ਨਾਲ ਭਾਈ ਅੰਮ੍ਰਿਤਪਾਲ ਦੇ ਨਾਲ ਤੇ ਸਰਬਜੀਤ ਸਿੰਘ ਜਿਹੜੇ ਸਾਡੇ ਬਣੇ ਨੇ, ਬੇਅੰਤ ਸਿੰਘ ਦੇ ਬੇਟਾ ਜੀ, ਉਹਨਾਂ ਦੇ ਨਾਲ ਅਸੀਂ ਭਾਰਤੀ ਕਿਸਾਨ ਯੂਨੀਅਨ ਬਿਲਕੁਲ ਡਟ ਕੇ ਖੜੀਆਂ ਨੇ ਤੇ ਉਹਨਾਂ ਨਾਲ ਅਸੀਂ ਪਹਿਲਾਂ ਵੀ ਸਪੋਰਟ ਕੀਤੀ ਹੈ, ਅਸੀਂ ਹੁਣ ਵੀ ਸਪੋਰਟ ਕਰਨੀ ਹੈ।